ਹਾਂਜੀ ਸਾਥੀਓ, ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ ਐਸਸੀ ਮੋਰਚਾ ਜਨਰਲ ਸੈਕਟਰੀ। ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਾਂਗੇ, ਜਿਵੇਂ ਕਿ ਆਮ ਆਦਮੀ ਪਾਰਟੀ ਦਾ ਕਹਿਣਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ, ਗੈਂਗਸਟਰ, ਚੋਰੀਆਂ ਜੋ ਵੱਧ ਰਹੀਆਂ ਚੋਰੀਆਂ ਸੀ ਉਹ ਖਤਮ ਕਰ ਦਿੱਤੀਆਂ ਗਈਆਂ, ਪਰ ਜੋ ਭਾਰਗੋ ਕੈਂਪ ਦੇ ਵਿੱਚ ਹੋਈ ਚੋਰੀ, ਜੋ ਇੱਕ ਸੁਨਿਆਰੇ ਦੀ ਦੁਕਾਨ 'ਤੇ ਚੋਰੀ ਹੋਈ ਹੈ, ਜੋ ਕਿ ਇੱਕ ਦਿਨ ਦਿਹਾੜੇ ਦਿਨ ਦਿਹਾੜੇ ਉਹ ਉਸ ਦੁਕਾਨ ਨੂੰ ਉਹਨਾਂ ਨੇ ਅੰਜਾਮ ਦਿੱਤਾ, ਵਾਰਦਾਤ ਕੀਤੀ ਹੈ, ਜੋ ਕਿ ਲੱਖਾਂ ਰੁਪਇਆਂ ਦਾ ਸੋਨਾ ਉਡਾ ਕੇ ਲੈ ਗਏ, ਲੱਖਾਂ ਰੁਪਇਆ ਕੈਸ਼ ਉਹਨਾਂ ਨੇ ਉਡਾਇਆ ਉੱਥੋਂ। ਤੇ ਕੀ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੇ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਐਮ ਭਗਵੰਤ ਮਾਨ ਕੇਜਰੀਵਾਲ ਦਾ ਕਹਿਣਾ ਹੈ, ਉਹ ਸਹੀ ਹੋਇਆ, ਸਹੀ ਹੈ? ਦਿਨ ਦਿਹਾੜੇ ਹੋ ਰਹੀਆਂ ਚੋਰੀਆਂ ਨੂੰ ਅੰਜਾਮ ਦੇ ਰਹੇ ਨੇ ਚੋਰ, ਪਰ ਆਮ ਆਦਮੀ ਪਾਰਟੀ ਸਰਕਾਰ ਤੇ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ ਹੈ। ਇਹਨਾਂ ਦਾ ਇਹੋ ਹੀ ਕੰਮ ਹੈ ਜੋ ਕਿ ਸਟੇਜਾਂ ਦੇ ਉੱਪਰ ਝੂਠੇ ਬਿਆਨ ਦੇਣੇ ਕਿ ਅਸੀਂ ਨਸ਼ੇ ਨੂੰ ਠੱਲ੍ਹ ਪਾਤੀ, ਅਸੀਂ ਜੋ ਪੰਜਾਬ ਦੇ ਵਿੱਚ ਵੱਧਦੀ ਭ੍ਰਿਸ਼ਟਾਚਾਰ ਉਹ ਖਤਮ ਕਰ ਦਿੱਤਾ, ਗੈਂਗਸਟਰ ਖਤਮ ਕਰ ਦਿੱਤੇ, ਪਰ ਇਹਨਾਂ ਚੋਂ ਕੁਛ ਵੀ ਨਹੀਂ ਹੋਇਆ ਇਹਨਾਂ ਤੋਂ। ਅਗਰ ਇਹਨਾਂ ਨੇ ਇਹ ਸਭ ਕੁਛ ਕੀਤਾ ਹੁੰਦਾ ਤਾਂ ਚੋਰੀਆਂ ਬੰਦ ਹੋਣੀਆਂ ਸੀ, ਜੋ ਨਸ਼ਾ ਧੜੱਲੇ ਨਾਲ ਵਿਕ ਰਿਹਾ ਉਹ ਬੰਦ ਹੋਣਾ ਸੀਗਾ, ਪਰ ਨਹੀਂ। ਇਸੇ ਲਈ ਤਰਨ ਤਾਰਨ ਦੇ ਵਿੱਚ ਜੋ ਕਿ ਲੋਕ ਇੰਨਾ ਕੁ ਅੱਕ ਚੁੱਕੇ ਹੈ ਤੇ ਹੁਣ ਉਹਨਾਂ ਨੇ ਬਦਲਾਅ ਲਿਆਉਣ ਦਾ ਹੁੰਗਾਰਾ ਭਰਿਆ ਕਿ ਅਸੀਂ ਹੁਣ ਬਦਲਾਅ ਲਿਆਵਾਂਗੇ, ਜਿਸ ਦੇ ਵਿੱਚ ਸਾਡੇ ਕਿਸਾਨ ਵੀਰ ਸਭ ਤੋਂ ਅੱਗੇ ਹੈ, ਜੋ ਕਿ ਭਾਜਪਾ ਦਾ ਸਾਥ ਦੇ ਰਹੇ ਨੇ ਬਦਲਾਅ ਦੇ ਰੂਪ ਦੇ ਵਿੱਚ। ਤੁਸੀਂ ਸਭ ਜਾਣਦੇ ਹੋ ਕਿ ਸਤਾਈ ਵੀਹ ਸਤਾਈ ਤਾਂ ਹਾਲੇ ਬਹੁਤ ਦੂਰ ਹੈ। ਤਰਨ ਤਾਰਨ ਦੇ ਇਲੈਕਸ਼ਨਾਂ ਦੇ ਵਿੱਚ ਰਿਜ਼ਲਟ ਪੰਜਾਬ ਦਾ ਕੀ ਹੈ ਸਾਹਮਣੇ ਆ ਜਾਣਾ।
ਤੁਸੀਂ ਇਹ ਵੀ ਸਭ ਜਾਣਦੇ ਹੋ, ਜਿਵੇਂ ਕਿ ਇਹ ਪੰਜਾਬ ਦੀਆਂ ਨੌਕਰੀਆਂ, ਪੰਜਾਬ ਦੇ ਟੀਚਰਾਂ ਨੂੰ, ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਇਨੀ ਨੌਕਰੀਆਂ ਤਾਂ ਕੀ ਦੇਣੀਆਂ ਹੈ, ਆਰ ਟੀ ਓ ਦਫ਼ਤਰਾਂ ਨੂੰ ਵੀ ਤਾਲੇ ਲਗਾ ਰਹੇ ਨੇ ਕਿ ਸਾਡਾ ਅਸੀਂ ਕੰਮ ਔਨਲਾਈਨ ਕਰਾਂਗੇ। ਪਰ ਕੇਜਰੀਵਾਲ ਨਾ ਤਾਂ ਕੋਈ ਐਮ ਐਲ ਏ ਹੈ, ਨਾ ਸੀ ਐਮ ਹੈ, ਪਰ ਫਿਰ ਵੀ ਸਾਡੇ ਪੰਜਾਬ ਦੇ ਵਿੱਚ ਇਹ ਦਖਲਅੰਦਾਜ਼ੀ ਕਰ ਰਿਹਾ, ਜਿੱਥੇ ਕਿ ਇਹਦੇ ਬਿਆਨਾਂ ਦੇ ਵਿੱਚ ਕਹਿ ਰਿਹਾ ਕਿ ਅਗਰ ਰਾਤ ਨੂੰ ਤੁਸੀਂ ਦਸ ਵਜੇ ਵੀ ਕਾਲ ਕਰੋਗੇ ਤਾਂ ਸਾਡਾ ਬੰਦੇ ਤੁਹਾਡੇ ਘਰ ਪਹੁੰਚਣਗੇ। ਪਰ ਇਹਨਾਂ ਨੂੰ ਇਹਨਾਂ ਦੇ ਕਸਟਮਰ ਕੇਅਰ 'ਤੇ ਕਾਲ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਕਿ ਸਾਡਾ ਟਾਈਮ ਨੌ ਤੋਂ ਪੰਜ ਵਜੇ ਤੱਕ ਹੈ। ਹੁਣ ਦੱਸੋ ਆਪਾਂ ਇਹਨਾਂ 'ਤੇ ਕੀ ਵਿਸ਼ਵਾਸ ਕਰੀਏ? ਕੀ ਇਹ ਵਿਸ਼ਵਾਸ ਕਰਨ ਦੇ ਲਾਇਕ ਹੈ? ਜਿੱਥੇ ਕਿ ਬਿਹਾਰ ਦੇ ਵਿੱਚ ਕੇਜਰੀਵਾਲ ਨੇ ਇੱਕ ਬਿਆਨ ਦਿੱਤਾ ਸੀਗਾ ਜੋ ਕਿ ਸਾਡੇ ਭਾਜਪਾ ਦੇ ਖਿਲਾਫ, ਪਰ ਕਹਿੰਦੇ ਹੁੰਦੇ ਨਾ ਕਿ ਪਹਿਲੋਂ ਆਪਣੇ ਮੰਜੇ ਥੱਲੇ ਸੋਟਾ ਫੇਰਨਾ ਚਾਹੀਦਾ। ਤੁਸੀਂ ਇਹ ਗੱਲ ਕਹੀ ਸੀ ਕਿ ਸਾਡੀ ਸਰਕਾਰ ਆਉਣ ਦੇ ਟਾਈਮ 'ਤੇ ਹੀ ਅਸੀਂ ਹਰ ਲੇਡੀਜ਼ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਇਆ ਪਾਵਾਂਗੇ, ਪਰ ਨਹੀਂ। ਟੀਚਰਾਂ ਦੀਆਂ ਨੌਕਰੀਆਂ ਤੁਹਾਤੋਂ ਨਹੀਂ ਦੇ ਹੋਈਆਂ, ਮਨਰੇਗਾ ਦੇ ਪੈਸੇ ਤੁਹਾਤੋਂ ਨਹੀਂ ਦੇ ਦੇ ਹੋ ਰਹੇ, ਆਸ਼ਾ ਵਰਕਰਾਂ ਦਾ ਭੱਤਾ ਤੁਹਾਤੋਂ ਨਹੀਂ ਵਧਾਇਆ ਜਾ ਰਿਹਾ। ਆਮ ਆਦਮੀ ਪਾਰਟੀ ਸਰਕਾਰ ਵੱਲੋਂ ਜੋ ਆਸ਼ਾ ਵਰਕਰ ਹੈ ਉਹਨਾਂ ਦਾ ਭੱਤਾ ਤੁਹਾਡੇ ਵੱਲੋਂ ਨਹੀਂ ਵਧਾਇਆ ਜਾ ਰਿਹਾ। ਸਕੂਲੀ ਬੱਚਿਆਂ ਦੇ ਵਜ਼ੀਫੇ ਤੁਸੀਂ ਖਾ ਗਏ। ਹੋਰ ਵੀ ਇਸ ਇਸ ਤਰ੍ਹਾਂ ਦੇ ਬਹੁਤ ਸਾਰੇ ਹੈ ਜੋ ਕਿ ਆਪਾਂ ਦੇਖਦੇ ਹਾਂ ਕਿ ਜੋ ਹਰ ਪਾਸੇ ਇਹੋ ਪੰਜਾਬ ਨੂੰ ਥੱਲੇ ਲਾਇਆ ਲਾ ਰਹੇ ਨੇ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਬਾਲਿਆਂ ਦੀਆਂ ਛੱਤਾਂ ਦੇ ਪੈਸੇ ਆ ਰਹੇ ਹੈ ਮਕਾਨ ਬਣਾਉਣ ਵਾਸਤੇ ਢਾਈ ਲੱਖ ਰੁਪਏ ਤੱਕ, ਜੋ ਕਿ ਪੰਜਾਬ ਦਾ ਹਿੱਸਾ ਬਣਦਾ ਹੈ, ਉਹ ਪੰਜਾਬ ਨਹੀਂ ਦੇ ਰਿਹਾ। ਸੈਂਟਰ ਗੌਰਮੈਂਟ ਵੱਲੋਂ ਇੱਕ ਲੱਖ ਵੀਹ ਹਜ਼ਾਰ ਰੁਪਇਆ ਆ ਰਿਹਾ। ਗਰੀਬਾਂ ਦੀ ਕਣਕ ਆਮ ਆਦਮੀ ਪਾਰਟੀ ਖਾ ਗਈ।
ਤੁਸੀਂ ਦੇਖਦੇ ਹੋ, ਸਭ ਰੋਜ਼ ਦੇਖਦੇ ਹੋ, ਕਿਤੇ ਕੁਛ ਬੋਲਦੇ ਆ, ਕਿਤੇ ਕੁਛ ਬੋਲਦੇ ਆ, ਪਰ ਸਟੇਜਾਂ ਦੇ ਉੱਪਰ ਹੀ ਇਹ ਬੋਲ ਸਕਦੇ ਆ, ਉਸ ਕੰਮ ਨੂੰ ਅੰਜਾਮ ਨਹੀਂ ਦੇ ਸਕਦੇ। ਅਗਰ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਹੈ, ਤਰੱਕੀ ਵੱਲ ਲੈ ਕੇ ਜਾਣਾ, ਤਾਂ ਸਾਨੂੰ ਬਦਲਾਅ ਲੈ ਕੇ ਆਉਣਾ ਹੈ, ਆਉਣਾ ਪੈਣਾ ਹੈ, ਤਾਂ ਕਿ ਸਾਡੇ ਪੰਜਾਬ ਦੇ ਵਿੱਚ ਜੋ ਭ੍ਰਿਸ਼ਟਾਚਾਰ ਹੈ, ਚਾਹੇ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਕਰਪਸ਼ਨ ਕੀਤੀ ਜਾਂਦੀ, ਚਾਹੇ ਸਰਕਾਰਾਂ ਵੱਲੋਂ ਕਰਪਸ਼ਨ ਕੀਤੀ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਰਪਸ਼ਨ ਤਾਂ ਹੀ ਹੁੰਦੀ ਹੈ ਜੇਕਰ ਪ੍ਰਸ਼ਾਸਨ ਸਰਕਾਰ ਦਾ ਪਿੱਛੇ ਹੱਥ ਹੋਵੇ। ਪੁਲਿਸ ਪ੍ਰਸ਼ਾਸਨ ਦੇ ਵੀ ਅਫਸਰ ਤਾਂ ਹੀ ਰਿਸ਼ਵਤ ਲੈਂਦੇ ਆ ਜੇਕਰ ਸਰਕਾਰ ਦਾ ਉਹਨਾਂ ਦੇ ਉੱਪਰ ਹੱਥ ਹੈ ਤਾਂ। ਅਗਰ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚੋਂ ਨਸ਼ਾ, ਬੇਰੁਜ਼ਗਾਰੀ ਖਤਮ ਹੋਏ ਕਰੀਏ, ਤਾਂ ਸਾਨੂੰ ਤਰਨ ਤਾਰਨ ਦੇ ਇਲੈਕਸ਼ਨ ਦੇ ਵਿੱਚ ਭਾਜਪਾ ਨੂੰ ਜਿਤਾਉਣਾ ਪੈਣਾ। ਤੁਸੀਂ ਸਭ ਦੇਖਦੇ ਹੋ, ਦਿਨ ਦਿਹਾੜੇ ਹੋ ਰਹੀਆਂ ਚੋਰੀਆਂ, ਲੁੱਟਾਂ ਲੁੱਟਮਾਰ ਨੂੰ ਵਾਰਦਾਤ ਅੰਜਾਮ ਦੇ ਰਹੇ ਨੇ ਚੋਰ, ਅਤੇ ਕਿਤੇ ਵੀ ਕੋਈ ਠੱਲ੍ਹ ਨਹੀਂ ਪਈ। ਮੈਂ ਤੁਹਾਡੇ ਸਭ ਅੱਗੇ ਇਹ ਗੁਜ਼ਾਰਿਸ਼ ਕਰਦਾ ਕਿ ਕਿਤੇ ਨਾ ਕਿਤੇ ਸਰਕਾਰ ਦਾ ਹੱਥ ਹੈ। ਕਿਤੇ ਚੋਰੀਆਂ ਹੁੰਦੀਆਂ, ਕਿਤੇ ਚੋਰਾਂ ਤ ਚੋਰੀਆਂ ਕਰਨ ਵਾਲੇ ਚੋਰਾਂ ਨੂੰ ਵੀ ਨਹੀਂ ਫੜਿਆ ਜਾਂਦਾ। ਦੋ ਦੋ ਤਿੰਨ ਤਿੰਨ ਮਹੀਨੇ ਥਾਣਿਆਂ ਵਿੱਚ ਕੰਪਲੇਂਟਾਂ ਹੁੰਦੀ ਪਈਆਂ ਰਹਿ ਜਾਂਦੀਆਂ, ਪਰ ਨਹੀਂ। ਅਗਰ ਅਸੀਂ ਪੰਜਾਬ ਦੇ ਵਿੱਚ ਬਦਲਾਅ ਚਾਹੁੰਦੇ ਹਾਂ ਤਾਂ ਸਾਨੂੰ ਹੋਣ ਜਾ ਰਹੇ ਇਲੈਕਸ਼ਨ ਤਰਨ ਤਾਰਨ ਦੇ ਵਿੱਚ ਇਹਨਾਂ ਨੂੰ ਉਲਟ ਰਸਤਾ ਦਿਖਾਉਣਾ ਪੈਣਾ ਆਮ ਆਦਮੀ ਪਾਰਟੀ ਨੂੰ। ਆਓ ਸਾਰੇ ਆਪਾਂ ਇੱਕ ਹੋ ਕੇ ਆਮ ਆਦਮੀ ਪਾਰਟੀ ਨੂੰ ਬਾਹਰਲਾ ਰਸਤਾ ਦਿਖਾਈਏ ਅਤੇ ਭਾਜਪਾ ਨੂੰ ਪੰਜਾਬ ਦੇ ਵਿੱਚ ਲੈ ਕੇ ਆਈਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਨਮਸਕਾਰ ਜੀ। ਆਪਣੇ ਆਪਣੇ ਕਮੈਂਟ ਵਿਚਾਰ ਜ਼ਰੂਰ ਸਾਂਝੇ ਕਰਿਓ।